ਲੜਨੀ ਲੱਗੂ ਉਹ ਕੋੜ ਇੱਕ ਬਈ ਹੋਣੀ ਸੋਝਬਝ ਕੀ ਨਾਮ ਅੱਜ ਕੀ ਪ੍ਰੋਗਰਾਮ ਸੱਜਣਾ ਗੱਲ ਕਰੀ ਮੇਰਾ ਨਾਮ ਅਵਤਾਰ ਚਮਕਾ ਜੀ ਕੀ ਪ੍ਰੋਗਰਾਮ ਰੱਖਿਆ ਚੱਤਾ ਸੀ ਅੱਜ ਅਸੀਂ 65ਵਾਂ ਜਰਮਦਨ ਸੂਰੀਆ ਅਮਰਸੰਗ ਚਮਕੀਲਾ ਜੀ ਉਹਨਾਂ ਦਾ ਮਨਾ ਰਹੇ ਪਹਿਲਾਂ ਵੀ ਕਦੇ ਮਨਾਇਆ ਗਿਆ ਅੱਜ ਹੀ ਬਣਾਇਆ ਪਹਿਲੀ ਵਾਰ ਪਹਿਲਾਂ ਨਹੀਂ ਉਹਨੇ ਮੰਚ ਤੋਂ ਬਿਲੋਂ ਪਹਿਲਾਂ ਪਹਿਲੀ ਵਾਰ ਬਣਾਇਆ ਹੈ ਵੈਸੇ ਤਾਂ ਬਣਾਉਂਦੇ ਰਹੇ ਹਾਂ ਹਾਂ ਠੀਕ ਹੈ ਮਾਨ ਸਿੰਘ ਚਮਕੀਲਾ ਮੰਚ ਦਾ ਕੀ ਨਾਮ ਹੈ ਹੁਣ ਬੋਲੋ ਸਵਰਗੀ ਅਮਰਸੰਗ ਚਮਕੀਲਾ ਬੀਬਾ ਅਮਰਜੋਤ ਜਗधरी ਮਾਂ ਬਠੰਡਾ ਠੀਕ ਹੈ ਜੀ ਨਜ਼ਰ ਤਾਂ ਆਖੜਾ ਸੀ ਮੈਂ ਚੰਪਾ ਜੀ ਨਾਲ ਗੱਲੇ ਖੜੇ ਹਾਂ ਜੀ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਰਹਿਣ ਹੋਜੀ ਭਾਈ ਤੁਸੀਂ بارش ਵੀ ਹੋ ਰਹੀ ਹੈ ਮੀਂਹ ਪੈਂਦੇ ਤੁਸੀਂ ਆਏ ਤੁਹਾਡਾ ਬਹੁਤ ਧੰਨਵਾਦ ਕਰਦੇ ਆਂ ਅਸੀਂ ਅਸੀਂ ਅਮਰ ਸਿੰਘ ਚਮਕੀਲਾ ਬੀਬਾ ਅਮਰਜੋਤ ਕੌਰ ਸਭੇ ਚਾਰਕ ਮੰਚ ਉਹਨਾਂ ਵੱਲੋਂ ਬਠੰਡੇ ਦਾ ਮੰਚ ਪਹਿਲੀ ਵਾਰੀ ਬਣਾਇਆ ਸੀ ਅਮਰ ਸਿੰਘ ਚਮਕੀਲਾ ਮੰਜ ਜਿਹਦੇ ਵਿੱਚ ਕਿ ਜਨਮ ਦਿਨ ਤਾਂ ਅਸੀਂ ਪਹਿਲਾਂ ਵੀ ਮਨਾਉਨੇ ਆ ਚਮਕੀਲਾ ਜੀ ਦਾ ਅੱਜ ਪੂਰਨਮਾਸ਼ੀ ਦਾ ਦਿਨ ਵੀ ਆ ਫਕਰ ਫਕੀਰਾਂ ਦੇ ਪੂਜਾ ਹੋ ਰਹੀ ਹੈ ਚਮਕੀਲਾ ਜੀ ਭਾਗਾ ਵਾਲੇ ਅੱਜ ਦੇ ਦਿਨ ਚਮਕੀਲਾ ਜੀ ਨੇ ਜਨਮ ਲਿਆ ਸਾਡੇ ਤਾਂ ਅਮਰ ਸਿੰਘ ਚਮਕੀਲਾ ਪ੍ਰਗਟਾਇਆ ਜਿਹਦੇ ਔਰ ਸਾਡੇ ਨਾਲ ਹੀ ਹੈ ਰੂਹ ਸਾਡੇ ਸਿਰ ਤੇ ਬਹੁਤ ਹੱਥ ਰੱਖਦੇ ਆ ਅੱਛਾ ਇਸ ਮੰਚ ਦੇ ਵਿੱਚ ਤੋਂ ਡਾਡਾ ਹੋਰ ਕੀ ਕੀ ਸਹਿਯੋਗ ਆ ਤੁਹਾਡਾ ਅਫਤਾਰ ਚੰਕਸਰ ਨੀਲਮ ਚੋਹਾਨ ਜਿਨ੍ਹਾਂ ਦਾ ਮੇਨ ਸਹਿਯੋਗ ਹੈ ਸਾਡੇ ਨਾਲ ਸਰਪ੍ਰਸਤ ਰਹੇ ਨੀਲਮ ਚੋਹਾਨ ਬੀਬਾ ਰਿੰਪਿਕ ਵੀ ਇਹਨਾਂ ਦੇ ਨਾਲ ਗਾਉਂਦੀ ਹੈ ਤੇ ਬਾਕੀ ਅਫਤਾਰ ਚੰਕਸਰ ਸੱਤ ਰਸਤਾ ਸਾਡੇ ਸੀਨੀਅਰ ਮਹਿਰੂਪਾ ਬੱਬਲ ਬਾਲੀਆ ਮੁੰਡਾ ਬਹੁਤ ਵਧੀਆ ਨਮਾ ਗੋਈ ਹੈ ਜਿਹੜੇ ਮਨਜੋਤ ਇਹ ਸੁੱਚਾ ਚੰਕਿੱਲਾ ਉਹਨਾਂ ਦੇ ਮੈਸੇਜ ਹੈ ਪ੍ਰਾਨੇ ਸਿੰਘ ਰਹੇ ਜਾ ਕੇ ਆਏ ਸੀਗੇ ਵਧੀਆ ਢੰਗ ਨਾਲ ਸਾਡੀ ਕਮੇਟੀ ਬਣੀ ਹੋਈ ਹੈ ਕਮੇਟੀ ਦੇ ਸੈਕਟਰੀ ਨੇ ਮੱਬਾ ਵਾਹਲੂ ਔਰ ਢੀਲਮ ਚੋਹਾਨ ਜੀ ਮੀਤ ਪ੍ਰਧਾਨ ਸਰਪ੍ਰਸਤ ਸਰਕਾਰ ਚੋਂ ਪ੍ਰਧਾਨ ਸਰਕਾਰ ਨਾਲ ਮਿਲੂ ਕਿ ਅਸੀਂ ਵਧੀਆ ਢੰਗ ਦੇ ਨਾਲ ਸੇਵਾ ਕਰਾਂਗੇ